ਪ੍ਰੈਜ਼ੀਡੈਂਟ Trump ਹੁਣਾਂ ਨੇ ਟੈਰਿਫਸ ਨੂੰ ਲੈ ਕੇ ਇਹ ਕਿਹਾ ਆ ਵੀ ਯੂਐਸ ਨੇ ਜੋ ਚਾਈਨਾ ਦੇ ਉੱਤੇ ਟੈਰਿਫ ਲਾਏ ਆ, ਉਹ ਨਹੀਂ USA ਵੱਲੋਂ ਘਟਾਏ ਜਾਣਗੇ ਅਨਲੈਸ ਕਿ ਬਹੁਤ ਵੱਡਾ ਕੁਝ ਹੈਪਨ ਹੁੰਦਾ ਹੈਗਾ, ਸਮਥਿੰਗ ਸਬਸਟੈਂਸ਼ੀਅਲ ਹੈਪਨਸ। ਤੇ ਕਹਿੰਦਾ ਵੀ ਨਹੀਂ, ਮੈਂ ਡ੍ਰੌਪ ਨਹੀਂ ਕਰਨੇ ਹੈਗੇ। ਕਹਿੰਦੇ ਵੀ ਮੈਂ ਚਾਹਨਾ ਆ ਵੀ ਚਾਈਨਾ ਵੀ ਤਰੱਕੀ ਕਰੇ, ਪਰ ਹਜੇ ਤੱਕ ਸਾਡੀ ਕੋਈ ਡੀਲ ਨਹੀਂ ਬਣ ਰਹੀ। ਟਾਈਮ ਮੈਗਜ਼ੀਨ ਦੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਕਲੇਮ ਕੀਤਾ ਵੀ ਉਹਨਾਂ ਨੇ 200 ਤੋਂ ਵੱਧ ਡੀਲਸ ਸੋ ਫਾਰ ਟੈਰਿਫ ਦੇ ਮਾਮਲੇ 'ਚ ਬਣਾ ਲਈਆਂ ਹੈਗੀਆਂ। ਹਾਲਾਂਕਿ ਉਹਨਾਂ ਨੇ ਕਿਸੇ ਦਾ ਵੀ ਨਾਮ ਨਹੀਂ ਦੱਸਿਆ ਵੀ ਕਿਹੜੀਆਂ ਡੀਲਸ ਕਿਹੜੇ-ਕਿਹੜੇ ਮੁਲਕ ਨਾਲ ਬਣੀਆਂ ਹੈਗੀਆਂ। ਕਹਿੰਦੇ ਵੀ 3-4 ਹਫ਼ਤੇ ਦੇ ਵਿੱਚ ਇਹ ਪਤਾ ਚੱਲ ਜਾਊਗਾ। Trump ਉਹਨਾਂ ਨੇ ਇਹ ਕਿਹਾ ਵੀ ਜਿਹੜੇ ਲੋਕ 2 ਲੱਖ ਡਾਲਰ ਤੋਂ ਘੱਟ ਬਣਾਉਂਦੇ ਆ, ਜਿਨ੍ਹਾਂ ਦੀ ਇਨਕਮ ਆ, ਉਹਨਾਂ ਦੇ ਜੋ ਇਨਕਮ ਟੈਕਸ ਆ ਉਹ ਐਲੀਮੀਨੇਟ ਕਰ ਦਿੱਤੇ ਜਾਣਗੇ ਤੇ it will be a bonanza for America, ਇਹ ਉਹਨਾਂ ਨੇ ਕਿਹਾ ਹੈਗਾ। Trump ਉਹਨਾਂ ਨੇ ਇਹ ਵੀ ਕਿਹਾ ਵੀ ਚਾਈਨਾ ਦੇ ਮਾਮਲੇ ਦੇ ਵਿੱਚ ਮੇਰੀ ਚਾਈਨਾ ਦੇ ਪ੍ਰੈਜ਼ੀਡੈਂਟ ਨਾਲ ਗੱਲਬਾਤ ਹੋਈ ਹੈਗੀ ਆ ਜ਼ੀ ਜਿਨਪਿੰਗ ਦੇ ਨਾਲ ਨਿਊਮਰਸ ਟਾਈਮਸ, ਵੀ ਬਹੁਤ ਵਾਰੀ ਹੋਈ ਆ, ਪਰ ਇਹਦੇ ਬਾਰੇ ਉਹਨਾਂ ਨੇ ਡਿਟੇਲ 'ਚ ਨਹੀਂ ਦੱਸਿਆ ਵੀ ਕਦੋਂ ਤੇ ਕਿੱਥੇ ਜਿਹੜੀ ਆ ਗੱਲਬਾਤ ਹੋਈ ਹੈਗੀ ਆ। ਸੋ 200 ਡੀਲਸ ਦੇ ਮਾਮਲੇ 'ਚ ਉਹਨੇ ਕਿਹਾ ਵੀ ਹਾਂ, 100% ਮੈਂ ਰਾਈਟ ਆ, ਪਰ ਉਹਦੀ ਜਿਹੜੀ ਡਿਟੇਲ ਆ ਉਹ ਕੁਝ ਵੀ ਨਹੀਂ ਦੱਸੀ ਗਈ ਹੈਗੀ। ਪ੍ਰੈਜ਼ੀਡੈਂਟ Trump ਹੁਣਾਂ ਨੇ ਟੈਰਿਫਸ ਨੂੰ ਲੈ ਕੇ ਇਹ ਕਿਹਾ ਆ ਵੀ ਯੂਐਸ ਨੇ ਜੋ ਚਾਈਨਾ ਦੇ ਉੱਤੇ ਟੈਰਿਫ ਲਾਏ ਆ, ਉਹ ਨਹੀਂ USA ਵੱਲੋਂ ਘਟਾਏ ਜਾਣਗੇ ਅਨਲੈਸ ਕਿ ਬਹੁਤ ਵੱਡਾ ਕੁਝ ਹੈਪਨ ਹੁੰਦਾ ਹੈਗਾ, ਸਮਥਿੰਗ ਸਬਸਟੈਂਸ਼ੀਅਲ ਹੈਪਨਸ। ਤੇ ਕਹਿੰਦਾ ਵੀ ਨਹੀਂ, ਮੈਂ ਡ੍ਰੌਪ ਨਹੀਂ ਕਰਨੇ ਹੈਗੇ। ਕਹਿੰਦੇ ਵੀ ਮੈਂ ਚਾਹਨਾ ਆ ਵੀ ਚਾਈਨਾ ਵੀ ਤਰੱਕੀ ਕਰੇ, ਪਰ ਹਜੇ ਤੱਕ ਸਾਡੀ ਕੋਈ ਡੀਲ ਨਹੀਂ ਬਣ ਰਹੀ। ਟਾਈਮ ਮੈਗਜ਼ੀਨ ਦੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਕਲੇਮ ਕੀਤਾ ਵੀ ਉਹਨਾਂ ਨੇ 200 ਤੋਂ ਵੱਧ ਡੀਲਸ ਸੋ ਫਾਰ ਟੈਰਿਫ ਦੇ ਮਾਮਲੇ 'ਚ ਬਣਾ ਲਈਆਂ ਹੈਗੀਆਂ। ਹਾਲਾਂਕਿ ਉਹਨਾਂ ਨੇ ਕਿਸੇ ਦਾ ਵੀ ਨਾਮ ਨਹੀਂ ਦੱਸਿਆ ਵੀ ਕਿਹੜੀਆਂ ਡੀਲਸ ਕਿਹੜੇ-ਕਿਹੜੇ ਮੁਲਕ ਨਾਲ ਬਣੀਆਂ ਹੈਗੀਆਂ। ਕਹਿੰਦੇ ਵੀ 3-4 ਹਫ਼ਤੇ ਦੇ ਵਿੱਚ ਇਹ ਪਤਾ ਚੱਲ ਜਾਊਗਾ। Trump ਉਹਨਾਂ ਨੇ ਇਹ ਕਿਹਾ ਵੀ ਜਿਹੜੇ ਲੋਕ 2 ਲੱਖ ਡਾਲਰ ਤੋਂ ਘੱਟ ਬਣਾਉਂਦੇ ਆ, ਜਿਨ੍ਹਾਂ ਦੀ ਇਨਕਮ ਆ, ਉਹਨਾਂ ਦੇ ਜੋ ਇਨਕਮ ਟੈਕਸ ਆ ਉਹ ਐਲੀਮੀਨੇਟ ਕਰ ਦਿੱਤੇ ਜਾਣਗੇ ਤੇ it will be a bonanza for America, ਇਹ ਉਹਨਾਂ ਨੇ ਕਿਹਾ ਹੈਗਾ। Trump ਉਹਨਾਂ ਨੇ ਇਹ ਵੀ ਕਿਹਾ ਵੀ ਚਾਈਨਾ ਦੇ ਮਾਮਲੇ ਦੇ ਵਿੱਚ ਮੇਰੀ ਚਾਈਨਾ ਦੇ ਪ੍ਰੈਜ਼ੀਡੈਂਟ ਨਾਲ ਗੱਲਬਾਤ ਹੋਈ ਹੈਗੀ ਆ ਜ਼ੀ ਜਿਨਪਿੰਗ ਦੇ ਨਾਲ ਨਿਊਮਰਸ ਟਾਈਮਸ, ਵੀ ਬਹੁਤ ਵਾਰੀ ਹੋਈ ਆ, ਪਰ ਇਹਦੇ ਬਾਰੇ ਉਹਨਾਂ ਨੇ ਡਿਟੇਲ 'ਚ ਨਹੀਂ ਦੱਸਿਆ ਵੀ ਕਦੋਂ ਤੇ ਕਿੱਥੇ ਜਿਹੜੀ ਆ ਗੱਲਬਾਤ ਹੋਈ ਹੈਗੀ ਆ। ਸੋ 200 ਡੀਲਸ ਦੇ ਮਾਮਲੇ 'ਚ ਉਹਨੇ ਕਿਹਾ ਵੀ ਹਾਂ, 100% ਮੈਂ ਰਾਈਟ ਆ, ਪਰ ਉਹਦੀ ਜਿਹੜੀ ਡਿਟੇਲ ਆ ਉਹ ਕੁਝ ਵੀ ਨਹੀਂ ਦੱਸੀ ਗਈ ਹੈਗੀ।